ਆਉਣ ਦੇ, ਜਿਹੜਾ ਆਊਗਾ ਡੰਡੇ ਦੇ ਕੇ ਉਹਨਾਂ ਨੂੰ ਭਜਾਵਾਂਗੇ ਅਸੀਂ।
ਜਦੋਂ ਵੋਟਾਂ ਲੈਣੀਆਂ ਨੇ ਉਦੋਂ ਤੇ ਕਲੋਨੀ ਆ ਜਾਂਦੀ ਚੇਤਾ, ਜਦੋਂ ਵੋਟਾਂ ਨਾ ਲੈਣੀਆਂ ਹੋਣ, ਜਦੋਂ ਕੰਮ ਨਿਕਲ ਜਾਂਦੇ ਨੇ, ਫਿਰ ਕੋਈ ਸੁਣਾਈ ਨਹੀਂ ਕਰਦਾ, ਕੋਈ ਪੁੱਛਦੇ ਨਹੀਂ ਇੱਧਰ ਆਣ ਕੇ।
20-25 ਦਿਨ ਹੋ ਗਏ ਜੀ, ਪਾਣੀ ਨਹੀਂ ਆ ਰਿਹਾ ਜੀ।
ਕੋਈ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਨੇ?
ਕਾਰਨ ਅਸੀਂ ਮਤਲਬ ਕਿ ਗਏ ਆ ਜੀ, ਜਿਹੜੇ ਮੋਤਬਰ ਬੰਦੇ ਆ ਦੇਵੀਗੜ੍ਹ ਦੇ ਸਾਡੇ ਅੱਡੇ ਦੇ, ਉਹਨਾਂ ਕੋਲ ਗਏ ਆ, ਜਿਹੜਾ ਟੈਂਕੀ ਆਪਰੇਟਰ ਆ ਉਹਦੇ ਕੋਲ ਵੀ ਗਏ ਆ ਜੀ। ਉਹ ਤੇ ਕਹਿ ਦਿੰਦਾ ਜੀ ਮੈਂ ਤੇ ਇੱਥੋਂ ਪਾਣੀ ਛੱਡ ਦਿੰਦਾ, ਵੀ ਮੈਨੂੰ ਹੁਣ ਕੀ ਪਤਾ ਕਿੱਥੇ ਜਾਂਦਾ ਪਾਣੀ, ਤੁਹਾਡੇ ਕੋਲ ਪਾਣੀ ਕਿਉਂ ਨਹੀਂ ਜਾਂਦਾ, ਮੈਂ ਉਹਦੇ 'ਚ ਕੀ ਕਰ ਸਕਦਾ।
ਕੋਈ ਪੈਪ ਬਲੌਕ ਲੱਗਦਾ ਨਾ?
ਪੈਪ ਕੋਈ ਬਲੌਕ ਨਹੀਂ ਹੈਗਾ ਜੀ, ਨਾ ਜੇ ਕਿਤੇ ਪੈਪ ਬਲੌਕ ਹੋਵੇ ਜੀ ਪਾਣੀ ਬਾਹਰ ਆਵੇ, ਪਾਣੀ ਤੇ ਕਿਤੋਂ ਬਾਹਰ ਲੀਕੇਜ ਨਹੀਂ ਹੈਗਾ ਜੀ। ਇਹ ਜਿੱਦਣ ਦਾ ਮਤਲਬ ਕਿ ਸੀਵਰੇਜ ਵਾਲੇ ਪੱਟਣ ਲੱਗੇ ਜੀ, ਉਸ ਦਿਨ ਦਾ ਸਾਡੇ ਪਾਣੀ ਨਹੀਂ ਆਇਆ ਹੈਗਾ ਜੀ। ਅਸੀਂ ਬੜੀ ਤੰਗ ਆ, ਬਹੁਤ ਜ਼ਿਆਦਾ ਦੁਖੀ ਆ। ਪਾਣੀ ਬਿਲਕੁਲ ਨਹੀਂ ਆ ਰਿਹਾ ਹੈਗਾ, ਬਹੁਤ ਸਾਰਾ ਮਹੱਲਾ ਬਹੁਤ ਤੰਗ ਆ ਜੀ। ਤੇ ਪਾਣੀ ਆਇਆ ਨਹੀਂ। ਅਸੀਂ ਗਏ ਸੀਗੇ ਦੋ, ਬਲਦੇਵ ਸਿੰਘ ਕੋਲ ਗਏ ਸੀ, ਇੱਕ ਆਪਣੇ ਰਾਜਾ ਧੰਜੂ ਜੀ ਉਹਨਾਂ ਕੋਲ ਗਏ ਸੀ, ਉਹ ਆਏ ਵੀ ਸੀ ਸਾਡੇ ਕੋਲੇ। ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਮਤਲਬ ਕਿ ਅੱਡੇ ਦਾ ਜਿਹੜਾ ਪਾਣੀ ਆ ਦੋ ਵਾਰ ਚ ਕਰਾ ਦਿੰਦੇ ਆ, ਵੀ ਬਾਲ ਲਗਾ ਕੇ ਦੋ ਵਾਰੀ ਚ ਕਰ ਦਿੰਦੇ ਆ, ਪਰ ਹਜੇ ਤੱਕ ਹੋਇਆ ਕੁਝ ਨਹੀਂ ਹੈਗਾ ਜੀ।
ਪਰ ਹੁਣ ਪਾਣੀ ਕਿੱਥੇ ਲਾਉਂਦੇ ਹੋਏ?
ਪਾਣੀ ਹੁਣ ਤੇ ਗੁਆਂਢੀਆਂ ਦੇ ਘਰੋਂ ਹੀ ਭਰੀਦਾ ਜੀ ਬਾਲਟੀਆਂ ਨਾਲ, ਗੁਆਂਢੀ ਵੀ ਕਿੰਨੇ ਦਿਨ ਦੇਣਗੇ ਜੀ। ਉਹ ਖਾਲਾਂ ਚੋਂ ਭਰਦੇ ਆ ਜੀ, ਆਹ ਪਿੱਛੇ ਮੋਟਰ ਜਾਂਦੀ ਆ, ਮੋਟਰ ਚੱਲਦੀ ਖੇਤਾਂ ਵਾਲੀ, ਉਹਦੇ ਚੋਂ ਖਾਲਾਂ ਚੋਂ ਭਰੀਦਾ ਜੀ ਪਾਣੀ। ਤੇ ਖਾਲਾਂ ਚੋਂ ਭਰ ਕੇ ਲਿਆਉਂਦੇ ਆ, ਹੁਣ ਵੀ ਲੇਡੀਜ਼ ਭਰ ਕੇ ਲਿਆ ਰਹੀ ਆ ਜੀ ਖਾਲਾਂ ਚੋਂ।
ਨਾਮ ਰਾਜ ਰਾਣੀ ਹੈ ਜੀ। ਮੈਂ ਗੁਰੂ ਨਾਨਕ ਕਲੋਨੀ, ਅੱਡਾ ਦੇਵੀਗੜ੍ਹ, ਕਪੂਰੀ ਰੋਡ ਤੋਂ ਬੋਲਦੀ ਹਾਂ ਜੀ। ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਹਾਂ, 20 ਦਿਨ ਹੋ ਗਏ ਜੀ, ਪਾਣੀ ਇੱਕ ਬੂੰਦ ਵੀ ਪਾਣੀ ਨਹੀਂ ਆ ਰਿਹਾ ਹੈਗਾ। ਤੇ ਜੇ ਜਾਂਦੇ ਆ ਟੈਂਕੀ ਵਾਲੇ ਕੋਲੇ ਜਾਂਦੇ ਆ, ਉਹਨੂੰ ਫੋਨ ਕਰਦੇ ਆ, ਉਹ ਕਹਿੰਦਾ ਜੀ ਮੈਂ ਤਾਂ ਪਾਣੀ ਛੱਡ ਦਿੱਤਾ ਹੈ ਤੇ ਤੁਹਾਡੇ ਕੋਲ ਨਹੀਂ ਪਹੁੰਚ ਰਿਹਾ, ਤੇ ਹੁਣ ਇਸ 'ਚ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ।
ਆਵੇ ਇਹੋ ਜਿਹਾ ਪਾਣੀ ਆਉਂਦਿਆ ਖਾਲਾਂ 'ਚ।
ਤੇ ਅਸੀਂ ਖਾਲਾਂ ਦੇ ਵਿੱਚੋਂ ਪਾਣੀ ਭਰ ਰਹੇ ਹਾਂ ਜਾਂ ਖੇਤਾਂ ਵਿੱਚ ਬੋਰਾਂ ਤੋਂ ਪਾਣੀ ਭਰ ਰਹੇ ਹਾਂ। ਤੇ ਉਹ ਵੀ ਕਿੰਨੀ ਕੁ ਦੇਰ ਸਾਨੂੰ ਭਰਨ ਦੇਣਗੇ ਜੀ। ਬਹੁਤ ਪਰੇਸ਼ਾਨ ਆ, ਬੱਚਿਆਂ ਨੂੰ ਨਹਿਲਾਣਾ ਧਲਾਣਾ ਹੁੰਦਾ, ਕੱਪੜੇ ਧੋਣੇ ਹੁੰਦੇ ਆ।
ਤੁਹਾਡੀ ਹੁਣ ਮੰਗ ਕੀ ਹੈ ਜੀ?
ਬਸ ਇਹੀ ਹੈ ਜੀ, ਸਾਨੂੰ ਪਾਣੀ ਦੀ ਸਾਡੀ ਮੰਗ ਪੂਰੀ ਕੀਤੀ ਜਾਵੇ, ਸਾਡਾ ਪਾਣੀ ਪੂਰੀ ਤਰ੍ਹਾਂ ਮਤਲਬ ਆਵੇ ਇੱਥੇ। ਹਰ ਸਾਲ ਇਹੀ ਪ੍ਰੋਬਲਮ ਸਾਨੂੰ ਮਤਲਬ ਕਿਉਂ ਆਉਂਦੀ ਹੈਗੀ ਆ ਸਾਡੇ ਲਈ। ਅਸੀਂ ਜਾਂਦੇ ਆ, ਮਤਲਬ ਸਾਡੇ ਕੋਲ ਆਉਂਦੇ ਆ, ਵੋਟਾਂ ਲਈ ਆਉਂਦੇ ਆ ਸਾਡੇ ਕੋਲ, ਉਦੋਂ ਤਾਂ ਅਸੀਂ ਮਤਲਬ ਉਹਨਾਂ ਦੇ ਉਸ ਦੇ ਵਿੱਚ ਆ ਜਾਂਦੇ ਆ, ਤੇ ਪਰ ਬਾਅਦ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ ਜਦੋਂ ਅਸੀਂ ਉਹਨਾਂ ਕੋਲ ਜਾਂਦੇ ਆ।
ਫਿਰ ਕਲੋਨੀ ਨਹੀਂ ਹੈਗੀ।
ਫਿਰ ਕਲੋਨੀ ਨਹੀਂ ਹੈਗੀ ਸਾਡੇ
ਵੋਟਾਂ ਲੈਣੀਆਂ ਨੇ ਉਦੋਂ ਕਲੋਨੀ ਆ ਜਾਂਦੀ, ਜਦੋਂ ਵੋਟਾਂ ਕੰਮ ਨਿਕਲੇ ਹੁੰਦਾ ਫਿਰ ਕਲੋਨੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਾਰੀ ਕਲੋਨੀ ਦੀ ਮੰਗ ਹੈ ਭਾਈ, ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਆ। 20 ਦਿਨ ਹੋ ਗਏ ਨਾ ਪਾਣੀ ਆਂਦਾ। ਅਸੀਂ ਨਹਾਉਣ ਤੋਂ ਵੀ ਤੰਗ ਹੈ। ਗੁਰਦੁਆਰੇ ਦੀ ਡਿਊਟੀ ਹੈ ਮੇਰੀ। ਅਸੀਂ ਜਾ ਕੇ ਕਿਸੇ ਦੇ ਬੋਰ ਤੇ ਨਹਾਉਂਦੇ ਆ ਜਾਂ ਪਿੰਡ ਜਾ ਕੇ ਨਹਾਉਂਦੇ ਆ। ਉਰੇ ਤੋਂ 5-6 ਕਿਲੋਮੀਟਰ ਮੇਰਾ ਗੁਰਦੁਆਰਾ ਸਾਹਿਬ ਹੈ, ਜਿੱਥੇ ਮੈਂ ਜਾ ਕੇ ਡਿਊਟੀ ਕਰਨੀ ਆ। ਹੁਣ ਅਸੀਂ ਜਦੋਂ ਨਹਾਉਣ ਜੋਗੇ ਪਾਣੀ ਨਹੀਂ, ਸਾਨੂੰ ਵੋਟਾਂ ਵਾਲੇ ਆਉਂਦੇ ਆ, ਹਾਂ ਜੀ ਤੁਹਾਡਾ ਇਹ ਕੰਮ ਕਰਾਂਗੇ, ਉਹ ਕੰਮ ਕਰਾਂਗੇ, ਤੁਹਾਡੀ ਸੀਵਰੇਜ ਪਵਾਵਾਂਗੇ ਜੀ। ਅੱਜ ਤੱਕ ਸਾਨੂੰ 12-13 ਸਾਲ ਹੋ ਗਏ, ਸਾਡਾ ਅੱਜ ਤੱਕ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕਰੀ। ਆ ਜਾਂਦੇ ਆ, ਵੋਟਾਂ ਲੈ ਕੇ ਤੁਰ ਜਾਂਦੇ ਆ। ਸਾਨੂੰ ਜਦੋਂ ਪੀਣ ਜੋਗਾ ਪਾਣੀ ਨਹੀਂ, ਅਸੀਂ ਵੋਟਾਂ ਕਿਹਨੂੰ ਪਾਵਾਂਗੇ? ਆਉਣ ਦੇ, ਜਿਹੜਾ ਆਊਗਾ ਡੰਡੇ ਲੈ ਕੇ ਉਹਨਾਂ ਨੂੰ ਭਜਾਵਾਂਗੇ ਅਸੀਂ। ਹੈਂ?
ਨਾਨਕ ਕਲੋਨੀ।
ਗੁਰੂ ਨਾਨਕ ਨਗਰ।
ਤੇ ਗੁਰੂ ਨਾਨਕ ਨਗਰ ਏ। ਤੇ ਪਾਣੀ ਨਹੀਂ ਜੀ ਆਉਂਦਾ, 20 ਦਿਨ ਹੋ ਗਏ ਨੇ ਤੇ ਬੁਰਾ ਹਾਲ ਹੋਣ ਡਿਆ ਇੱਧਰ, ਭੁੱਖੇ ਤ੍ਰਿਹਾਏ ਮਰਨ ਡਏ ਨੇ।
ਕਿੰਨੇ ਘਰ ਨੇ ਇੱਥੇ ਸਰ?
ਘਰ ਤੇ ਹੈਗੇ ਨੇ, ਬਣ ਜਾਂਦੇ ਨੇ 25-30 ਘਰ ਬਣ ਜਾਂਦੇ ਨੇ, 25-30 ਘਰ ਬਣ ਜਾਂਦੇ ਨੇ ਜੀ। ਬਹੁਤ ਔਖਾ ਹੋਇਆ ਪਿਆ ਇੱਧਰ ਦੀ, ਤੇ ਸੁਣਦੇ ਹੀ ਨਹੀਂ। ਜਦੋਂ ਵੋਟਾਂ ਲੈਣੀਆਂ ਨੇ ਉਦੋਂ ਤੇ ਕਲੋਨੀ ਆ ਜਾਂਦੀ ਚੇਤਾ, ਜਦੋਂ ਵੋਟਾਂ ਨਾ ਲੈਣੀਆਂ ਹੋਣ, ਜਦੋਂ ਕੰਮ ਨਿਕਲ ਜਾਂਦੇ ਨੇ, ਫਿਰ ਕੋਈ ਸੁਣਾਈ ਨਹੀਂ ਕਰਦਾ, ਕੋਈ ਪੁੱਛਦੇ ਨਹੀਂ ਇੱਧਰ ਆਣ ਕੇ।
ਕੋਈ ਪਤਾ ਲੱਗਾ ਇਹ ਕਾਰਨ ਕੀ ਹੈ ਇੱਥੇ ਪਾਣੀ ਨਾ ਪਹੁੰਚਣ ਦਾ?
ਕੀ ਪਤਾ ਹੁਣ ਮਹਾਰਾਜ ਜਾਣਦਾ, ਹੁਣ ਉਹਨਾਂ ਨੂੰ ਪਤਾ ਹੋਵੇ ਟੈਂਕੀ ਵਾਲਿਆਂ ਨੂੰ ਕੀ ਕਾਰਨ ਹੈ।
ਤੁਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹਲੇ?
ਵਾਧੂ ਗਏ ਇੱਥੋਂ, ਅਸੀਂ ਕਿੰਨੀ ਵਾਰ ਗਏ ਆ, ਕਮੇਟੀ ਵਾਲਿਆਂ ਕੋਲ ਵੀ ਗਏ ਆ, ਆ ਜਾਏਗਾ ਜੀ, ਆ ਜਾਏਗਾ, ਚਲਾਵਾਂਗੇ ਪਾਣੀ, ਆ ਜਾਏਗਾ, ਕੋਈ ਨਹੀਂ ਆ ਜਾਏਗਾ, ਕਹਿ ਛੱਡਦੇ ਨੇ।
ਕੋਈ ਆਇਆ ਇੱਥੇ ਨੁਮਾਇੰਦਾ ਪੁੱਛਣ
ਕੋਈ ਨਹੀਂ ਆਇਆ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਆਂਦਾ ਇੱਥੇ। ਮੁੜ ਕੇ ਉੱਥੇ ਜਾਂਦੇ ਨੂੰ ਕਹਿ ਛੱਡਦੇ ਨੇ ਜੀ ਆਵਾਂਗੇ ਅਸੀਂ, ਮੁੜ ਕੇ ਕੋਈ ਆਂਦਾ ਕੋਈ ਨਹੀਂ, ਮੁੜ ਕੇ ਖਬਰਸਾਰ ਵੀ ਲੈਂਦਾ, ਕੋਈ ਮਰਦਾ ਕੋਈ ਜਿਉਂਦਾ ਹੋਵੇ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਮੰਗ ਏ ਸਾਡੇ ਪਾਣੀ ਆਉਣਾ ਚਾਹੀਦਾ ਕਲੋਨੀ 'ਚ। ਪਾਣੀ 'ਚ ਸਾਰੇ ਤੰਗ ਹੋਏ ਪਏ ਨੇ, ਤ੍ਰਿਹਾਏ ਭੁੱਖੇ, ਪਾਣੀ ਤੋਂ ਬਹੁਤ ਔਖਾ ਹੋਇਆ ਪਿਆ ਹੈ। ਬੱਚੇ ਔਖੇ ਨਹਾਉਣ ਧੋਣ ਤੋਂ, ਸਕੂਲੇ ਜਾਣਾ ਹੁੰਦਾ ਬੱਚਿਆਂ ਨੂੰ ਬਹੁਤ ਔਖਾ ਹੁੰਦਾ ਹੈ। ਅੱਗੋਂ ਮੈਡਮਾਂ ਝਿੜਕਦੀਆਂ, ਤੁਸੀਂ ਨਹਾ ਕੇ ਨਹੀਂ ਆਂਦੇ, ਤੁਸੀਂ ਕੀ ਗੱਲ ਹੈ, ਤੁਸੀਂ ਐਵੇਂ ਸੁੱਤੇ ਉੱਠ ਕੇ ਆ ਗਏ। ਜੇ ਪਾਣੀ ਹੋਏਗਾ ਤੇ ਬੱਚੇ ਨਹਾਉਣਗੇ, ਕਾਹਦੇ ਨਾਲ ਬੱਚੇ ਨਹਾ ਕੇ ਜਾਣਗੇ?
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।